ਬਿਲਟੋਹਾ ਵਿੱਚ ਇਨਸਾਨੀਅਤ ਉਸ ਵੇਲੇ ਸ਼ਰਮਸਰ ਹੁੰਦੀ ਦਿਖਾਈ ਦਿੱਤੀ ਜਦੋਂ ਆਪਣੇ ਗਵਾਂਡੀਆਂ ਦੀ ਲੜਕੀ ਨੂੰ ਭਜਾ ਕੇ ਅਦਾਲਤੀ ਵਿਆਹ ਕਰਵਾਉਣ ਵਾਲੇ ਮੁੰਡੇ ਦੀ 55 ਸਾਲਾ ਮਾਂ ਨੂੰ ਕੁੜੀ ਦੇ ਮਾਪਿਆਂ ਨੇ ਕਥਿਤ ਤੌਰ ਤੇ ਸ਼ਰੀਆਮ ਨਿਰਵਸਤਰ ਕਰ ਦਿੱਤਾ। ਉਕਤ ਲੋਕਾਂ ਨੇ ਨਾ ਸਿਰਫ ਸੀ ਠੱਕਣ ਦਾ ਯਤਨ ਕਰਦੀ ਔਰਤ ਕੋਲੋਂ ਕੱਪੜੇ ਖੋ ਕੇ ਗਲੀਆਂ 'ਚ ਭਜਾਪ ਜਾ ਉਸ ਦੀ ਵੀਡੀਓ ਬਣਾਈ ਬਲਕਿ ਉਕਤ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਵੀ ਕਰ ਦਿੱਤਾ। ਉੱਥੇ ਕੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ 'ਚ ਔਰਤ ਕੈਮਰੇ ਤੋਂ ਬਚਣ ਲਈ ਲੋਕਾਂ ਦੀ ਦੁਕਾਨਾਂ ਵਿੱਚ ਲੁਕਣ ਦਾ ਯਤਨ ਕਰਦੀ ਰਹੀ ਉਥੇ ਇਸ ਸ਼ਰਮਨਾ ਘਟਨਾ ਨੂੰ ਅੰਜਾਮ ਦੇਣ ਦੇ ਮਾਮਲੇ ਵਿੱਚ ਇੱਕ ਹੀ ਪਰਿਵਾਰ ਦੇ ਤਿੰਨ ਜੀਵਾਂ ਸਮੇਤ ਦੋ ਅਣਪਛਾਤੇ ਵਿਅਕਤੀਆਂ ਵਿਰੁੱਧ ਵੱਖ-ਵੱਖ ਧਰਾਵਾਂ ਤਹਿਤ ਕੇਸ ਦਰਜ ਕਰ ਲਿਆ ਗਿਆ ਹੈ। ਕੀ ਨਾਂ ਪੈਂਦੀ? ਕੁਲਵਿੰਦਰ ਆ। ਕਿਹੜਾ ਪਿੰਡ ਹੈ? ਵਲਟੋਵਾ। ਕੀ ਗੱਲਬਾਤ ਹੋਈ ਹੈ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ? ਤੇ ਜੀ ਇਹ ਮੇਰੇ ਗਲ ਪਏ ਆ ਕੇ ਪੰਜ ਜਣੇ। ਠੀਕ ਆ। ਕੁੜੀ ਮੁੰਡੇ ਦੀ ਗੱਲ ਸੀ ਮੇਰ ਨਾਲ ਮਤਬਨ ਨਹੀਂ ਕੋਈ ਇਹਨਾਂ ਦਾ ਅਤੀ ਪੱਕੀ ਪੈਣ ਦਾ। ਮੈਂ ਆਪ ਦੀ ਭਾਜਣਾ ਸਕੇ ਜਾਨ ਬਚਾਈ ਐ ਨਾ ਮੈਨੂੰ ਬਹੁਤ ਮੰਦਾ ਹਾਲਤ ਕੀਤਾ ਲੀੜੇ ਮੇਰੇ ਪਾੜੇ ਆ ਨਾਲਾ ਮੇਰਾ ਖੋਲਣ ਲੱਗੇ ਆ ਠੀਕ ਆ ਮੈਂ ਹੁਣ ਇਹੋ ਚਾਹਨੀ ਆ ਵੀ ਇਹ ਜੇਲ੍ਹ ਚ ਜਾਣੇ ਚਾਹੀਦੇ ਇਹ ਸਾਰੇ ਇਹ ਕਿੰਦਣ ਦੀ ਘਟਨਾ ਐ ਇਹ 31 ਤਰੀਕ ਦੀ ਤੇ ਜਿਹੜੇ ਗਲ ਪਏ ਸੀਗੇ ਉਹ ਕਿੰਨੇ ਕ ਜਾਨੇ ਸੀਗੇ ਉਹ 5 ਜਾਨੇ ਇੱਕ ਬੁੜੀ ਤੇ 4 ਬੰਦੇ ਤੇ ਹੁਣ ਪੁਲਿਸ ਨੇ ਪਰਚਾ ਕੋਈ ਕਾਰਵਾਈ ਕੀਤੀ ਐ ਅਜੇ ਤੱਕ ਕੋਈ ਕਾਰਵਾਈ ਨਹੀਂ ਕੋਈ ਸਾਨੂੰ ਉਹਨਾ ਵਿਖਾਇਆ ਨਹੀਂ ਵੀ ਆ ਫੜੇ ਗਏ ਆ ਕੀਤੇ ਆ ਨਾ ਜਾਨਨੇਰ ਮੋੜਮ ਨੇ ਜਾਨਨੇ ਮੋੜਮ ਨੇ ਤੁਹਾਡੀ ਕੀ ਮੰਗ ਹੈ ਸਾਡੀ ਮੰਗ ਇਹੋ ਵੀ ਇਹਨਾਂ ਨੂੰ ਪਰਚਾ ਹੋਵੇ ਤੇ ਜੇਲ੍ਹ ਚ ਜਾਣ ਸਾਨੂੰ ਪਤਾ ਲੱਗੇ ਵੀ ਠੀਕ ਇਹਨਾਂ ਦੀ ਕੀਤੀ ਜਿਹੋ ਜੀ ਇਹਨਾਂ ਨੂੰ ਭੋਗ ਨਹੀਂ ਪਾਵੇ ਉਹ ਜਮੇ ਨੇ ਹੀ ਹੈ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਦਾਂ ਲੇਡੀ ਦੇ ਨਾਲ ਵੀਡੀਓ ਵਾਇਰਲ ਕਰਕੇ ਤੇ ਕੁੱਟਮਾਰ ਵੀ ਕੀਤੀ ਆ ਤਾਂ ਵਿਕਟਮ ਕੁਲਵਿੰਦਰ ਕੌਰ ਦੇ ਬਿਆਨਾਂ ਤੇ ਆਪਾਂ ਪੱਤਿਆ ਦਰਜੀ ਕੀਤਾ 20 ਨੰਬਰ ਮਕਦਮਾ ਨੰਬਰ ਦਰਜੀ ਕੀਤਾ ਰੀਜ਼ਨ ਕੀ ਸੀ ਰੀਜ਼ਨ ਇਹ ਸੀਗਾ ਕਿ ਕੁਲਵਿੰਦਰ ਕੌਰ ਦੇ ਬੇਟੇ ਨੇ ਮੈਰਿਜੀ ਕਰਵਾ ਲਈ ਸੀ ਉਥੋਂ ਦੇ ਇੱਕ ਮੁਹੱਲੇ ਦੀ ਜੀਵਨ ਨਗਰ ਦੀ ਲੜਕੀ ਆ ਤੇ ਉਹਦੇ ਸਬੰਧ ਜਿਵੇਂ ਉਹ ਜਿਹੜੇ ਲੜਕੀ ਦੇ ਸੀਗੇ ਪੇਰੈਂਟਸ ਉਹਨਾਂ ਨੂੰ ਲਾਂਭਾ ਦੇਣ ਗਏ ਤੇ ਜਿੱਥੇ ਉਹਨਾਂ ਦੀ ਟੂਟੂ ਮਮੇ ਹੋ ਗਈ ਥੋੜੀ ਜੀ ਉਹਦੇ ਤੋਂ ਫਿਰ ਉਹਨਾਂ ਦਾ ਥੋੜਾ ਜਿਹਾ ਡਿਸਪਿਊਟ ਜਿਆਦਾ ਵਧ ਗਿਆ ਲੜਕੀ ਨੂੰ ਲੈ ਕੇ ਜੀ ਤੇ ਕੋਈ ਬਿੰਡੀ ਚੁਕ ਮਾਇਆ ਜੀ ਕੱਪੜੇ ਫਾਟੜ ਤੋਂ ਬਾਰੇ ਵੀ ਵੀਡੀਓ ਹਾਂ ਜੀ ਵੀਡੀਓ ਕਲਿੱਪ ਤੋਂ ਤਾਂ ਇਹੀ ਲੱਗਦਾ ਕਿ ਉਹਨਾਂ ਦੀ ਜਦੋਂ ਲੜਾਈ ਹੋਈ ਆ ਤਾਂ ਉਹਦੀ ਸ਼ਰਟ ਜਿਹੜੀ ਆ ਮਤਲਬ ਕਿ ਨਿਊਡ ਸੀਗੀ ਤੇ ਚੁੰਨੀ ਲਿਵੇਟੀ ਹੋਈ ਸੀ ਤੋਂ ਉਹਨੇ ਖਿੱਚ ਕੇ ਤੇ ਵੀਡੀਓ ਵਾਇਰਲ ਕਰਤੀ ਉਹਦੀ ਬਣਾ ਲਈ ਤੇ ਪਰਚਾ ਦਰਦ ਹੋਈ ਹਾਂਜੀ ਪਰਚਾ ਦਰਦ ਹੋ ਗਿਆ ਇਹਦੇ ਸੰਬੰਧੀ ਅਸੀਂ ਰੈਗੂਲਰ ਰੇਡ ਕੰਡਕਟ ਕਰ ਰਹੇ ਹਾਂ ਤੇ ਕਿਉਂਕਿ ਜਿਹੜੇ ਘਰੋਂ ਭੱਜੇ ਹੋਏ ਆ ਕੀ ਨਾਮ ਪਛਾਣ ਕਿਨੇ ਕੀ ਟੋਟਲ ਕਿਨੇ ਜਣੇ ਤੇ ਆ ਤੇ ਕੀ ਨਾਮ ਟੋਟਲ 3 ਜਣੇ ਦੇ ਪਰਚਾ ਹੋਇਆ ਜੀ 2 ਅਣਪਛਾਤੇ ਆ ਤੇ ਇਹਦੇ ਵਿੱਚ 2 ਤਾਂ ਲੜਕੀ ਦੇ ਬ੍ਰਦਰ ਹੀ ਆ ਤੇ ਇੱਕ ਮਰਦ ਦਾ ਪਰਚਾ ਦਰਦ ਹੋਇਆ ਹਾਂਜੀ